ਮੈਂ ਚੱਲੀ ਆ ਪੇਕੇ, ਮੈਂ ਨਹੀਂ ਰਹਿਣਾ। ਕੋਈ ਗੱਲ ਨਹੀਂ, ਤੁਸੀਂ ਬਾਅਦ ਦੀ ਗੱਲ ਕਰਦੇ ਜੇ ਨਾ, ਬਾਅਦ ਦੀ ਬਾਅਦ ਚੋਂ ਵੇਖੀ ਜਾਊਗੀ।
ਮੰਮੀ, ਤੁਸੀਂ ਤੇ ਸਿਆਣੇ, ਤੁਸੀਂ ਤੇ ਸਮਝਾਓ।
ਉਹ ਬਹਿ ਜਾ ਚੁੱਪ ਕਰਕੇ, ਕਿਧਰ ਨਹੀਂ ਜਾਣਾ, ਬੈਠ ਆਪਣੇ ਘਰ, ਆਪਣਾ ਘਰ ਸਮੇਟ, ਕਿਧਰ ਨਹੀਂ ਜਾਣਾ, ਬੈਠ ਉੱਥੇ, ਕਿਧਰ ਨਹੀਂ ਜਾਣਾ, ਲੈ ਲੈ ਤੇ ਸਕੂਨ ਆਪਣੇ ਕਮਰੇ ਜਾ ਕੇ, ਜਿਹੜਾ ਤੈਨੂੰ ਸਕੂਨ ਚਾਹੀਦਾ।
ਮੈਂ ਘਰ ਸਮੇਟ ਤੁਸੀਂ ਕਹਿੰਦੇ ਜੇ?
ਆਹੋ, ਇਹ ਮੈਂ ਹੀ ਕਹਿਣ ਡਈ ਆ, ਸਾਨੂੰ ਵੀ ਸਕੂਨ ਚਾਹੀਦਾ, ਬਹਿ ਆਰਾਮ ਨਾਲ ਇੱਥੇ ਚੁੱਪ ਕਰਕੇ।
ਆ ਹੱਥ ਜੋੜੇ, ਮੈਂ ਚੱਲੀ ਆ, ਮੈਂ ਨਹੀਂ ਹੁਣ ਸਹਿਣ ਕਰਨਾ।
ਕਿਰਨ, ਅਸੀਂ ਤੈਨੂੰ ਕੱਢਣ ਨਹੀਂ ਡਏ, ਤੂੰ ਆਪਣੀ ਮਰਜ਼ੀ ਨਾਲ ਜਾ ਰਹੀ ਹੂੰ।
ਹੈ ਪਰਵਾਹ ਕਰਦੀ ਕਿਸੇ ਦੀ? ਵੇਖਣਾ ਪਿਆ ਨਾ,
ਮੈਨੂੰ ਤੇ ਆਪ ਨੂੰ ਨਹੀਂ ਸਮਝ ਆਉਣ ਡਈ ਕਿ ਇਹਨੂੰ ਹੋਇਆ ਕੀ ਆ। ਇਹ ਕਹੀ ਜਾਂਦੀ ਹੈ ਕਿ ਮੰਮੀ ਨੂੰ ਪੱਟੀਆਂ ਪੜਾ ਦਿੰਦੇ ਆ। ਮੈਨੂੰ ਤੇ ਲੱਗਦਾ ਇਹ ਬਾਹਰ ਗਈ ਸੀ, ਇਹਨੂੰ ਕਿਸੇ ਨੇ ਪੱਟੀ ਪੜਾ ਛੱਡੀ ਅੱਜ। ਹੱਦ ਹੀ ਹੋਈ ਪਈ ਹੈ।
ਵੇਖ ਲਈ ਪੁੱਤ, ਚਲੀ ਗਈ ਉਹ, ਵੇਖ ਲੈ, ਹੈ ਪਰਵਾਹ ਕੀਤੀ ਨਾ ਤੇਰੀ ਨਾ ਮੇਰੀ। ਤੂੰ ਰੋਟੀ ਫਿਕਰ ਨਾ ਕਰ, ਮੈਂ ਆਪੇ ਖਵਾ ਦਾਂਗੀ।
ਬੈਠੋ, ਬੈਠੋ ਜਰਾ ਮੰਮੀ, ਬੈਠੋ ਜਰਾ।
ਆ ਜਾਏਗੀ 2 ਦਿਨਾਂ ਬਾਅਦ ਮੁੜ ਕੇ। ਉੱਥੇ ਕਿੰਨੇ ਰੱਖਣਾ ਇਹਨੂੰ ਤੇ ਕਿੰਨੇ ਰਹਿਣਾ?
ਮੈਨੂੰ ਮੰਮੀ ਆਰਾਮ ਨਾਲ ਨਾ ਇੱਕ ਗੱਲ ਦਾ ਜਵਾਬ ਦਿਓ। ਛੋਟਾ ਸਵੇਰੇ ਕੰਮ ਤੇ ਚੱਲ ਜਾਂਦਾ, 9 ਵਜੇ ਜਾਂਦਾ ਵਾ, ਸ਼ਾਮੀ ਉਹਨੇ 7 ਵਜੇ ਆਉਣਾ, 8 ਵਜੇ ਆਉਣਾ, ਕੋਈ ਪਤਾ ਨਹੀਂ। ਮੈਂ ਸਵੇਰੇ 12 ਵਜੇ, 11 ਵਜੇ ਨਿਕਲ ਜਾਣਾ। ਅਸੀਂ ਦੋਵਾਂ ਮੁੰਡਿਆਂ ਨੇ ਸਵੇਰੇ ਚੱਲ ਜਾਣਾ, ਸ਼ਾਮ ਨੂੰ ਅਸੀਂ ਘਰ ਆਉਣਾ। ਤੁਹਾਡੇ ਕੋਲ ਮਗਰ ਤਿੰਨਾਂ ਲੇਡੀਜ਼ ਕੋ ਵੀ ਆਪਸ 'ਚ ਪਿਆਰ ਨਾਲ ਨਹੀਂ ਰਿਹਾ ਜਾਂਦਾ। ਤੁਹਾਨੂੰ ਹੋ ਕੀ ਗਿਆ ਵਾ? ਤੁਸੀਂ ਉਹਦੇ ਨਾਲ ਲੜਦੇ ਹੋ ਕਿ ਤੂੰ ਪੈਸੇ ਬਰਬਾਦ ਕਰਦੀ ਆ, ਚੀਜ਼ਾਂ ਲੈ ਕੇ ਆਉਣੀ ਆ। ਆਪਾਂ ਨਹੀਂ ਕਰਨਾ, ਕਿੰਨੇ ਕਰਨਾ? ਤੁਹਾਡਾ ਖਰਚਾ ਕਿੰਨੇ ਚੱਕਿਆ ਸੀ? ਤੁਹਾਡੇ ਪੇਕਿਆਂ ਨੇ ਚੱਕਿਆ ਸੀ ਜਾਂ ਡੈਡੀ ਨੇ ਚੱਕਿਆ ਸੀ? ਕਿੰਨੇ ਚੱਕਿਆ ਸੀ? ਉਦੋਂ ਤੇ ਬੜੇ ਲਿਆ ਲਿਆ ਕੇ ਵਿਖਾਉਂਦੇ ਹੁੰਦੇ ਸੀ ਸਾਨੂੰ ਹੀ ਸੂਟ। ਪੁੱਤ ਆ ਵੇਖ, ਮੈਨੂੰ ਤੇਰੇ ਪਾਪਾ ਨੇ ਨਾ 5000 ਦਾ ਸੂਟ ਲਿਆ ਕੇ ਦਿੱਤਾ, ਮੈਨੂੰ ਨਾ 8000 ਦੀ ਜੁੱਤੀ ਲਿਆ ਕੇ ਦਿੱਤੀ। ਤੇ ਜੇ ਅੱਜ ਉਹ ਲੈਣ ਡਈ ਆ ਤੇ ਉਹਨੂੰ ਕੀ ਕੀ ਹੋਇਆ ਵਾ? ਲੈਣ ਦੋ। ਸ਼ੁਰੂ ਸ਼ੁਰੂ ਤੋਂ ਮੈਨੂੰ ਤੁਸੀਂ ਆਂਦੇ ਰਹੇ ਹੋ ਕਿ ਪੁੱਤ, ਕੁੜੀ ਘਰ ਛੱਡ ਕੇ ਆਈ ਹੁੰਦੀ ਆ, ਸਾਰੀਆਂ ਲੋੜਾਂ ਆਪਾਂ ਹੀ ਉਹਦੀਆਂ ਪੂਰੀਆਂ ਕਰਨੀਆਂ ਵਾ, ਠੀਕ ਆ, ਉਹਦੇ ਨੂੰ ਕੋਈ ਕਿਸੇ ਗੱਲ ਦੀ ਕਮੀ ਨਾ ਆਉਣ ਦਵੀਂ ਹੈ। ਅੱਜ ਤੁਸੀਂ ਆਖਣ ਡਏ ਜੇ ਕਿ ਹਰ ਗੱਲ ਤੇ ਰੋਕ ਲਾਈ ਜਾ। ਇਹ ਬਾਹਰ ਜਾਂਦੀ ਆ, ਲੇਟ ਉੱਠਦੀ ਆ, ਵੇਲੇ ਸਿਰ ਉੱਠਿਆ ਕਰੇ, ਪੈਸੇ ਖਰਚਦੀ ਆ, ਕਾਰਡ ਕਿਉਂ ਦੇ ਦਿੱਤਾ? ਦਾਦੀ ਨੇ ਉਧਰ ਕਾਰਡ ਹੀ ਖੋਹ ਲਿਆ। ਤੁਸੀਂ ਕੀ ਸੋਚਦੇ ਕਿ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ?
ਉਹ ਸਾਰਾ ਪਤਾ ਮੈਂ ਦਿੱਤਾ ਹੈ।
ਸਭ ਪਤਾ। ਉਹ ਗੱਲ ਵੱਖਰੀ ਕਿ ਮੈਂ ਚੁੱਪ ਕਰਕੇ ਬੈਠਾ ਰਹਿਣਾ ਸਿਰਫ ਇਸੇ ਕਰਕੇ ਕਿ ਘਰ 'ਚ ਕਲੇਸ਼ ਨਾ ਹੋਵੇ। ਨਾ ਕਰੋ ਇਸ ਤਰ੍ਹਾਂ ਮੰਮੀ, ਨਾ ਕਰੋ। ਇਹ ਘਰ 'ਚ ਨਾ ਹੋਣਾ ਕੀ ਆ? ਅੱਛਾ, ਮੇਰਾ ਹੀ ਛੋਟੇ ਛੜਾ ਮੰਨ ਲਓ ਹੋ ਜਾਂਦਾ, ਡਿਵੋਰਸ ਹੋ ਜਾਂਦਾ, ਦੱਸੋ ਕਿਹਨੂੰ ਖੁਸ਼ੀ ਮਿਲਣੀ ਹੈ? ਮੈਂ ਇਕੱਲੇ ਨੇ ਸਫ਼ਰ ਕਰਨਾ, ਤੁਸੀਂ ਨਾਲ ਸਫ਼ਰ ਕਰਨਾ ਵਾ ਮੇਰੇ। ਪੈ ਗਈ ਮੰਮੀ ਠੰਡ ਹੁਣ ਤੁਹਾਡੇ? ਮਿਲ ਗਿਆ ਸਕੂਨ? ਚਲੇਗੀ ਜੇ ਹੁਣ ਉਹ।
ਅੱਗੇ ਤੇ ਲੜਦੇ ਸੀ ਨਾ, ਉਹ ਆਹ ਨਹੀਂ ਕਰਦੀ, ਆਹ ਨਹੀਂ ਕਰਦੀ। ਸੋਚੋ ਹੁਣ ਕਿੰਨੇ ਕਰਨਾ ਇਹ ਸਾਰਾ ਕੁਝ। ਠੀਕ ਹੈ, ਬਹੁਤ ਵਧੀਆ ਕੀਤਾ ਸਵੇਰੇ ਸਵੇਰੇ ਕਲੇਸ਼ ਪਵਾ ਕੇ। ਹੁਣ ਮੈਂ ਕਰਦਾ ਉਹਨੂੰ ਗੁੜੀਆ ਨੂੰ ਫੋਨ ਕਿ ਆ ਤੇ ਇਹ ਤੇ ਮਸਲਾ ਹੱਲ ਕਰ ਆ ਕੇ, ਮੰਮੀ ਨੂੰ ਵੀ ਸਮਝਾ ਤੇ ਉਹਨੂੰ ਵੀ ਸਮਝਾ। ਆ ਮੰਮੀ, ਸੂਟਾਂ ਤੋਂ ਹੀ ਲੜਾਈ ਸੀ ਨਾ, ਆ ਸੂਟਾਂ ਤੋਂ ਲੜਾਈ ਸ਼ੁਰੂ ਹੋਈ ਸੀ। ਉਹ ਪਏ ਜੇ ਸੂਟ, ਨਾ ਹੁਣ ਤੁਹਾਡੇ ਕੰਮ ਆਏ ਜੇ ਤੇ ਨਾ ਉਹਦੇ।
ਥੱਕ ਗਈ ਆ। ਚਾਹ ਪੀਣੀ ਆ, 10 ਮਿੰਟ ਠਹਿਰ ਕੇ ਪੀਣੀ ਆ। ਕਿਰਨ।
ਮੰਮੀ।
ਕੀ ਹੋਇਆ ਏ ਪੁੱਤਰ, ਕੀ ਹੋਇਆ? ਕੀ ਗੱਲ ਆ? ਕਿਹਦੇ ਨਾਲ ਆਈ ਆ? ਗੋਲਡੀ ਆਇਆ?
ਕੱਲੀ ਆਈ ਆ ਮੈਂ।
ਕੱਲੀ ਆਈ? ਤੂੰ ਤਾਂ ਕਦੀ ਕੱਲੀ ਆਈ ਨਹੀਂ। ਕੀ ਗੱਲ ਹੈ? ਰੋ ਨਾ, ਪਹਿਲਾਂ ਚੁੱਪ ਕਰ, ਚੁੱਪ ਕਰ। ਪਾਣੀ ਲੈ ਕੇ ਆਵਾਂ? ਪਾਣੀ ਪੀਣਾ? ਫਿਰ ਗੱਲ ਦੱਸ, ਗੱਲ ਕੀ ਹੈ?
ਕੀ ਦੱਸਾਂ ਮੰਮੀ ਤੁਹਾਨੂੰ ਮੈਂ?
ਚੁੱਪ ਤੇ ਕਰ ਜਾ, ਦੱਸ ਤੇ ਸਹੀ ਮੈਨੂੰ, ਹੋਇਆ ਕੀ ਆ? ਲੜਾਈ ਹੋਈ ਘਰੇ ਕੋਈ?
ਹਾਂਜੀ ਮੰਮੀ, ਕੀ ਦੱਸਾਂ ਤੁਹਾਨੂੰ, ਜਦੋਂ ਦੀ ਮੈਂ ਵਿਆਹ ਕੇ ਗਈ ਆ ਇਹ
ਚੱਲ ਚੁੱਪ ਕਰ, ਪਹਿਲਾਂ ਤਾਂ ਚੁੱਪ ਕਰ ਜਾ। ਮੇਰੀ ਗੱਲ ਸੁਣ, ਧਿਆਨ ਨਾਲ ਸੁਣ। ਤੂੰ ਤਾਂ ਮੇਰੀ ਬੜੀ ਸਿਆਣੀ ਧੀ ਤੇ ਸਮਝਦਾਰ ਹੈਗੀ ਆ। ਆ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜ ਕੇ ਆ ਗਈ ਆ। ਸਾਰਿਆਂ ਨਾਲੋਂ ਵੱਡੀ ਗਲਤੀ ਤੇਰੀ ਇਹ ਆ ਕਿ ਤੂੰ ਘਰ ਛੱਡ ਕੇ ਆਈ। ਮੇਰਾ ਤਾਂ ਦਿਲ ਕਰਦਾ ਤੇਰੇ ਪਹਿਲਾਂ ਦੋ ਥੱਪੜ ਮਾਰਾਂ ਕਿ ਤੂੰ ਘਰੋਂ ਬਾਹਰ ਕਦਮ ਕਿਸ ਤਰ੍ਹਾਂ ਪੁੱਟਿਆ। ਜੇ ਤੂੰ ਆਣਾ ਸੀ, ਥੋੜਾ ਮਸਲਾ ਠੰਡਾ ਹੋਣ ਦਿੰਦੀ ਤੇ ਗੋਲਡੀ ਨਾਲ ਆ ਜਾਂਦੀ। ਦੂਜੀ ਗੱਲ ਜਿਹੜੀ ਤੂੰ ਦੱਸਣ ਡਈ ਆ ਕਿ ਹੋੜੇ ਮਿਹਣੇ ਮਾਰਦੇ ਆ। ਕਹਿੰਦੇ ਆ ਕਿ ਤੇਰੀ ਮਾਂ ਵੱਡੀ ਬਿੰਦੀ ਲਾਂਦੀ। ਕਹਿੰਦੇ ਤੇ ਕਹਿਣ ਦੇ, ਕੋਈ ਗੱਲ ਨਹੀਂ। ਉਹਨਾਂ ਨੇ ਆਪਣੇ ਹਿਸਾਬ ਨਾਲ ਗੱਲ ਕਰ ਲਈ ਤੇ ਤੂੰ ਆਪਣੇ ਹਿਸਾਬ ਨਾਲ ਸੁਣ ਲੈ।
ਹਰ ਗੱਲ ਗੱਲ ਤੇ ਕਹਿੰਦੇ ਤੇਰੀ ਮਾਂ ਹੀ ਤੈਨੂੰ ਸਿਖਾਉਂਦੀ ਹੋਣੀ ਆ, ਉਹੀਓ ਕਹਿੰਦੀ ਹੋਣੀ ਤੇਰਾ ਘਰ ਉਜਾੜਦੀ, ਪਰ ਮੈਂ ਤੇ ਤੁਹਾਡੇ ਨਾਲ ਕਦੀ ਕੋਈ ਗੱਲ ਹੀ ਨਹੀਂ ਕਰਦੀ।
ਪੁੱਤਰ, ਇਹ ਸੱਸਾਂ ਕੋ ਕੋਈ ਹਥਿਆਰ ਨਹੀਂ ਹੁੰਦਾ, ਸੱਸਾਂ ਕੋ ਇਹੋ ਹਥਿਆਰ ਹੁੰਦਾ ਈ ਕਿ ਜਿਹੜੀਆਂ ਗੱਲਾਂ ਕਰਦੀਆਂ ਕਿ ਤੇਰੀ ਮਾਂ ਭੜਕਾਉਂਦੀ ਆ, ਤੇਰਾ ਪਿਓ ਭੜਕਾਉਂਦਾ, ਫਲਾਣ ਆ, ਢੀਂਗ ਆ। ਇਹ ਸੱਸਾਂ ਕੋ, ਹਰ ਸੱਸ ਕੋ ਇਹੋ ਹਥਿਆਰ ਆ। ਕੱਲ ਨੂੰ ਜਦੋਂ ਤੇਰੇ ਵੀਰ ਦਾ ਵਿਆਹ ਕੀਤਾ, ਹੋ ਸਕਦਾ ਮੈਂ ਵੀ ਕਿਤੇ ਕਹਿ ਦੇਵਾਂ।
ਨਹੀਂ ਮੰਮੀ, ਤੁਸੀਂ ਨਹੀਂ ਕਹਿ ਸਕਦੇ। ਤੇ
ਇਸ ਤਰ੍ਹਾਂ ਹੀ ਲੱਗਦਾ ਹੁੰਦਾ। ਮੇਰੀ ਗੱਲ ਸੁਣ ਕਰਨ, ਤੂੰ ਜੋ ਅੱਜ ਕੀਤਾ ਨਾ, ਗਲਤ ਕੀਤਾ। ਤੇਰੇ ਨਾਲ ਗੋਲਡੀ ਤੇ ਨਹੀਂ ਨਾ ਕਦੀ ਮਾੜਾ ਕੀਤਾ, ਮੈਨੂੰ ਦੱਸ।
ਨਹੀਂ ਮੰਮੀ, ਉਸ ਘਰ ਦੇ ਵਿੱਚ ਸਿਰਫ ਉਹੀ ਹੈਗੇ ਆ ਜਿਹੜੇ ਮੇਰਾ ਸਾਥ ਦਿੰਦੇ, ਹੋਰ ਕੋਈ ਵੀ ਨਹੀਂ ਆ ਜਿਹੜਾ ਕਿ ਮੈਨੂੰ ਕਦੀ ਪਿਆਰ ਨਾ ਕਵੇ ਕਿ ਅੱਲਾ ਮੈਂ ਤੇਰੇ ਲਈ ਕੁਝ ਖਾਣ ਵਾਸਤੇ ਲੈ ਕੇ ਆਇਆ।
ਕਿਰਨ, ਜੇ ਸਾਨੂੰ ਫੁੱਲ ਪਿਆਰੇ ਲੱਗਦੇ ਆ ਨਾ, ਤੇ ਕੰਡਿਆਂ ਨਾਲ ਯਾਰੀ ਲਾਣੀ ਪੈਣੀ ਸਾਨੂੰ। ਸਮਝਦੀ ਹੈ ਨਾ ਗੱਲ? ਇਹ ਮਾੜੀਆਂ ਮੋਟੀਆਂ ਗੱਲਾਂ, ਕੋਈ ਗੱਲ ਨਹੀਂ ਜੇ ਕਹਿਤੀਆਂ ਤਾਂ ਫਿਰ ਕੀ ਹੋ ਗਿਆ? ਤੈਨੂੰ ਕਦੀ ਮਾਰ ਕਟਾਈ ਕੀਤੀ ਆ? ਗੱਲਾਂ ਹੀ ਕਰਦੀਆਂ ਨਾ, ਤੇ ਕਰੀ ਜਾਂਦੇ। ਵੇਖ ਕਿਰਨ, ਮੈਂ ਤੈਨੂੰ ਘਰੋਂ ਕੱਢਣ ਨਹੀਂ ਲੱਗੀ। ਇੱਕ ਸਮਝਦਾਰ ਮਾਂ ਹੋਣ ਦੇ ਨਾਤੇ ਮੈਂ ਤੈਨੂੰ ਇਹ ਕਵਾਂਗੀ ਕਿ ਜੇ ਤੂੰ ਅੱਜ ਹੀ ਲੜ ਕੇ ਆਈ ਨਾ ਆਪਣੇ ਘਰ, ਤੇ ਅੱਜ ਹੀ ਚਲੀ ਜਾ। ਜੇ ਤੂੰ ਅੱਜ ਰਾਤ ਰਹਿ ਗਈ ਨਾ, ਅੱਜ ਤੂੰ ਇੱਕ ਰਾਤ ਰਹੀ ਆ, ਕੱਲ ਨੂੰ ਤੈਨੂੰ ਹਿੰਮਤ ਹੋਰ ਵੱਧ ਜਾਣੀ ਆ, ਫਿਰ ਤੂੰ ਕਹਿਣਾ ਮੈਂ ਦੋ ਰਾਤਾਂ ਰਵਾਂ, ਤਿੰਨ ਰਾਤਾਂ ਰਵਾਂ। ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਪੁੱਤ। ਅੱਛਾ, ਮੈਨੂੰ ਇੱਕ ਗੱਲ ਹੋਰ ਦੱਸ, ਤੈਨੂੰ ਕਦੀ ਖਾਣ ਪੀਣ ਤੋਂ, ਕੱਪੜੇ ਤੋਂ, ਕਿਸੇ ਚੀਜ਼ ਤੋਂ ਕਦੀ ਕੋਈ ਪ੍ਰੋਬਲਮ ਹੋਈ ਹੈ?
ਨਹੀਂ ਮੰਮੀ, ਕਦੀ ਵੀ ਨਹੀਂ ਹੋਈ।
ਪਰ ਤੂੰ ਇਹ ਗੱਲ ਵੇਖ ਕਿ ਇਸ ਟਾਈਮ ਗੋਲਡੀ ਦੇ ਦਿਲ ਤੇ ਕੀ ਬੀਤੀ ਹੋਗੀ। ਉਹ ਤਾਂ ਵਿਚਾਰਾ ਫਸ ਗਿਆ ਨਾ, ਨਾ ਤੈਨੂੰ ਕੁਝ ਕਹਿ ਸਕਦਾ, ਨਾ ਮਾਂ ਨੂੰ ਕੁਝ ਕਹਿ ਸਕਦਾ। ਤੁਹਾਨੂੰ ਸਗੋਂ ਦੋਵਾਂ ਨੂੰ ਇਸ ਟਾਈਮ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ। ਅੱਛਾ, ਮੈਨੂੰ ਇਹ ਦੱਸ, ਜਦੋਂ ਤੂੰ ਘਰੋਂ ਚੱਲਣ ਲੱਗੀ ਸੀ, ਤੈਨੂੰ ਗੋਲਡੀ ਨੇ ਜਾਂ ਤੇਰੀ ਮੰਮੀ ਨੇ ਰੋਕਿਆ ਨਹੀਂ ਕਿਸੇ ਨੇ?
ਰੋਕਿਆ ਸੀ ਮੰਮੀ, ਇਹਨਾਂ ਨੇ ਵੀ ਰੋਕਿਆ ਸੀ ਤੇ ਮੰਮੀ ਨੇ ਵੀ, ਪਰ ਮੇਰਾ ਦਿਮਾਗ ਇੰਨਾ ਜ਼ਿਆਦਾ ਫਟਣ ਦਿਆ ਸੀ, ਮੈਂ ਉਸ ਸਮੇਂ ਕੋਈ ਡਿਸੀਜਨ ਹੀ ਨਹੀਂ ਲੈ ਪਾਈ ਤੇ ਮੈਂ ਇੱਥੇ ਆਣਾ ਚੰਗਾ ਸਮਝਿਆ।
ਮੇਰੀ ਗੱਲ ਸੁਣ, ਕਾਹਲੀ ਵਿੱਚ ਲਏ ਹੋਏ ਡਿਸੀਜਨ ਤਕਰੀਬਨ ਗਲਤ ਹੋ ਜਾਂਦੇ ਨੇ। ਮੇਰੀ ਗੱਲ ਸੁਣ, ਮੈਂ ਨਹੀਂ ਤੇਰੇ ਨਾਲ ਜਾਣਾ। ਹੁਣ ਜਿੰਨਾ ਪੈਰਾਂ ਨਾਲ ਤੂੰ ਆਈ ਆ, ਉਹਨਾਂ ਪੈਰਾਂ ਨਾਲ ਘਰ ਜਾ।
ਬਾਕੀ ਕਿਰਨ, ਕੋਸ਼ਿਸ਼ ਕਰਿਆ ਕਰ ਕਿ ਜਿੰਨੀ ਗੱਲ ਠੰਡੀ ਪਾਈ ਜਾਵੇ ਪੈਣ ਦਿਆ ਕਰ। ਜੇ ਇੱਕ ਵਾਰੀ ਰਿਸ਼ਤੇ ਵਿਗੜ ਗਏ ਨਾ, ਇਹ ਫੇਰ ਨਹੀਂ ਸੁਧਰਦੇ। ਤੇਰੇ ਕਹਿਣ ਤੇ ਮੈਂ ਚਲੇ ਜਾਣੀ ਅੱਜ ਉਹਨਾਂ ਨਾਲ ਲੜ ਪੰਨੀ ਆ, ਲੇਕਿਨ ਜਿਹੜੀਆਂ ਉਹ ਪਿੱਠ ਪਿੱਛੇ ਮੇਰੀਆਂ ਗੱਲਾਂ ਕਰਦੇ ਨਾ, ਫਿਰ ਉਹਨਾਂ ਨੇ ਮੇਰੇ ਮੂੰਹ ਤੇ ਕਰਿਆ ਕਰਨੀਆਂ। ਤੈਨੂੰ ਗੱਲਾਂ ਫਿਰ ਵੱਢਣ ਨੂੰ ਪੈਣੀਆਂ, ਫਿਰ ਤੇ ਲੜਾਈ ਹੋਣੀ ਆ, ਫਿਰ ਤੁਹਾਡੇ ਦੋਵਾਂ ਦੇ ਆਪਸੀ ਸੰਬੰਧ ਖਰਾਬ ਹੋ ਜਾਣੇ। ਇਹ ਵੇਖ ਲਾ, ਤੂੰ ਚਾਹਨੀ ਆ ਕਿ ਤੁਹਾਡੇ ਦੋਵਾਂ ਦੇ ਆਪਸੀ ਸੰਬੰਧ ਖਰਾਬ ਹੋਣ? ਸੱਸ ਦੀ ਕਿਹੜੀ ਗੱਲ ਹੈ, ਜੇ ਕਹਿਤਾ ਤਾਂ ਫਿਰ ਕੀ ਹੋ ਗਿਆ?
ਨਹੀਂ ਮੰਮੀ।
ਮੈਂ ਚਾਹਨੀ ਆ ਕਿ ਗੋਲਡੀ ਹਮੇਸ਼ਾ ਤੇਰਾ ਸਾਥ ਦੇਵੇ, ਉਹ ਬਹੁਤ ਸਮਝਦਾਰ ਆ। ਠੀਕ ਹੈ?
ਤੇ ਮੰਮੀ, ਜੇ ਮੈਂ ਚਲ ਗਈ, ਮੇਰੀ ਸੱਸ ਕੀ ਮੈਨੂੰ ਕਹੂਗੀ?
ਜੋ ਕਹਿੰਦੀ ਹੈ ਨਾ ਕਹੀ ਜਾਣ ਦੇਵੇ, ਸਗੋਂ ਉਹਨੇ ਮੈਨੂੰ ਪਤਾ ਹੈ ਉਹਨੇ ਕਹਿਣਾ ਹੀ ਕਹਿਣਾ ਹੈ, ਉਹਨੇ ਕਹਿਣਾ ਹੀ ਕਹਿਣਾ। ਹੋ ਸਕਦਾ ਗੋਲਡੀ ਨਾ ਤੈਨੂੰ ਇਹ ਗੱਲ ਕਵੇ, ਲੇਕਿਨ ਤੇਰੀ ਸੱਸ ਕਹੇਗੀ ਜ਼ਰੂਰ। ਪਰ ਤੂੰ ਹੱਸ ਕੇ ਟਾਲ ਦੀ, ਕਹੀ ਮੰਮੀ ਮੇਰਾ ਆਪਣਾ ਘਰ ਆ, ਮੈਨੂੰ ਇਸ ਘਰ ਤੋਂ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਠੀਕ ਹੈ? ਮੈਂ ਚਾਹ ਬਣਾ ਕੇ ਲੈ ਕੇ ਆਣੀ ਤੇਰੇ ਵਾਸਤੇ, ਚਾਹ ਪੀ ਕੇ ਤੇ ਜਾ। ਤੇ ਜੇ ਕਰਨੀ ਆ ਮੈਂ ਬੂਹੇ ਦੇ ਅੱਗੇ ਛੱਡ ਆਨੀ, ਅੱਗੋਂ ਤੂੰ ਆਪੇ ਚਲੇ ਜਾਵੇਂ।
ਤੁਸੀਂ ਰਹਿਣ ਦਿਓ ਮੰਮੀ, ਜੇ ਮੇਰੀ ਸੱਸ ਨੇ ਤੁਹਾਨੂੰ ਵੇਖ ਲਿਆ ਨਾ, ਪਤਾ ਨਹੀਂ ਐਵੇਂ ਕੀ ਕੀ ਗੱਲਾਂ ਬਣਾਊਗੀ। ਮੈਂ ਆਪੇ ਹੀ ਚਲ ਜੰਨੀ।
ਚੱਲ ਮੈਂ ਚਾਹ ਬਣਾ ਕੇ ਲੈ ਕੇ ਆਈ।
ਇੰਨਾ ਗੰਦ ਪਾਇਆ ਹੈ, ਇੰਨੀਆਂ ਗੰਦੀਆਂ ਟੈਲਾਂ ਕੀਤੀਆਂ, ਕਦੀ ਹੱਥ ਨਹੀਂ ਮਾਰਿਆ ਇੱਥੇ। ਚਾਰ ਟਿੱਕੀਆਂ ਦਾ ਕੀ ਹੈ, ਮੈਂ ਬਣਾ ਲਾਂਗੀ। ਸੱਸ ਦੀ ਇੰਨੀਆਂ ਇੰਨੀਆਂ ਰਿਸ਼ਤੇਦਾਰੀਆਂ ਸਾਂਭ ਛੱਡੀਆਂ ਸਾਰੀ ਉਮਰ। ਇਹਦਾ ਮਤਲਬ ਹੋਣਾ ਕਿ ਮਾਂ ਨੂੰ ਔਖੀ ਆਈ ਹੋਏਗੀ ਕੰਮ ਕਰਨ। ਕੋਈ ਗੱਲ ਨਹੀਂ, ਮੈਂ ਕਰ ਲਾਂਗੀ, ਸਾਰਾ ਕਰ ਲਾਂਗੀ, ਕੁਛ ਨਹੀਂ ਹੁੰਦਾ।
ਮੰਮੀ।
ਆ ਗਈ ਹੈ?
ਹਾਂਜੀ ਮੰਮੀ, ਲਿਆਓ ਮੈਂ ਕਰਦੀ ਆ।
ਨਹੀਂ ਰੱਖਿਆ ਨਹੀਂ ਮਾਂ ਨੂੰ 4 ਦਿਨ। ਮੈਂ ਕਹਿੰਦੀ 4 ਦਿਨ ਕੀ 4 ਘੰਟੇ ਨਹੀਂ ਰੱਖ ਸਕੀ। ਬੜੀ ਤੜੀ ਗਈ ਸਾਂ। ਮੈਂ ਚੱਲੀ ਆ ਪੇਕੇ, ਮੈਂ ਨਹੀਂ ਰਹਿਣਾ ਇੱਥੇ, ਮੇਰਾ ਇੱਥੇ ਗੁਜ਼ਾਰਾ ਨਹੀਂ ਹੈਗਾ।
ਮੰਮੀ, ਇਹ ਮੇਰਾ ਘਰ ਆ, ਮੈਂ ਜਦੋਂ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ। ਤੇ ਲਿਆਓ ਤੁਸੀਂ, ਮੈਂ ਕਰ ਦਿੰਨੀ ਆ। ਤੁਸੀਂ ਜਾਓ, ਬਹਿ ਜਾਓ ਅੰਦਰ ਜਾ ਕੇ।
ਇੱਧਰ, ਮੈਂ ਆਪੇ ਕਰ ਲਾਂਗੀ, ਜਾ ਤੂੰ ਨਿਕਲ ਬਾਹਰ ਜਾ।
ਲੈ ਮੰਮੀ, ਕੰਮ ਦਾ ਕੀ ਆ, ਲਿਆਓ 2 ਮਿੰਟ 'ਚ ਮੈਂ ਕਰ ਦੇਣਾ।
ਆ ਕੁਛ ਨਹੀਂ ਹੁੰਦਾ, ਕਰ ਲੈਣੀ ਮੈਂ ਆਪੇ, ਜਾ ਤੂੰ।
ਦੱਸੋ, ਮੈਂ ਤੇ ਤੁਹਾਨੂੰ ਕੁਝ ਕਿਹਾ ਵੀ ਨਹੀਂ ਆ।
ਬੜਾ ਕੁਝ ਕਹਿ ਗਈ ਆ, ਕੋਈ ਕਸਰ ਛੱਡੀ ਹੋ ਕਹਿਣ ਦੀ?
ਤੁਹਾਡਾ ਨਾ ਉਹੀ ਹਾਲ ਆ, ਜੇ ਕੋਈ ਗੱਲ ਸੋਰਟ ਆਊਟ ਵੀ ਕਰਨਾ ਚਾਹਵੇ ਨਾ ਤੇ ਤੁਸੀਂ ਸੁਣਨੀ ਨਹੀਂ ਆ ਗੱਲ।
ਬੜੀਆਂ ਸੁਣ ਲਈਆਂ ਤੇਰੀਆਂ, ਸਵੇਰ ਦੀਆਂ ਸੁਣਨ ਹੀ ਡਈਆਂ, ਹੋਰ ਕਰਨ ਕੀ ਡਈਆਂ? ਉਹ ਹੀ ਬੈਠ ਬੈਠ ਕੇ ਸੋਚਣ ਡਈ, ਦਿਮਾਗ ਖਰਾਬ ਮੇਰਾ ਕੀਤਾ ਹੈ ਤੂੰ।
ਚਲੋ ਠੀਕ ਆ, ਮੈਂ ਇਹਨਾਂ ਕੋ ਜਾਵਾਂ, ਇਹਨਾਂ ਨੂੰ ਪੁੱਛਾਂ, ਤੁਸੀਂ ਤੇ ਇਤਨਾ ਹੀ ਲੱਗੇ ਰਹਿਣਾ।
ਬੜਾ ਗਲਤ ਕੀਤਾ ਕਿਰਨ ਨੇ ਅੱਜ, ਚਾਹੀਦਾ ਨਹੀਂ ਸੀਗਾ ਇਸ ਤਰ੍ਹਾਂ ਕਰਨਾ। ਐਡੀ ਕਿਹੜੀ ਗੱਲ ਹੋ ਗਈ ਸੀ ਜਿਹਦੀ ਆਖੇ ਮੈਂ ਘਰ ਛੱਡ ਕੇ ਹੀ ਚੱਲੀ ਆ।
ਕੱਲੇ ਕੀ ਬੋਲੀ ਜਾਂਦੇ ਜੀ?
ਤੂੰ ਕਿੱਧਰ ਆ ਗਈ? ਤੂੰ ਤੇ ਗਈ ਹਾਂ ਪੇਕੇ।
ਤੇ ਕਿਉਂ, ਮੇਰਾ ਘਰ ਆ, ਮੈਂ ਜਦੋਂ ਮਰਜ਼ੀ ਆਵਾਂ, ਜਦੋਂ ਮਰਜ਼ੀ ਜਾਵਾਂ, ਤੇ ਮੈਂ ਆ ਨਹੀਂ ਸਕਦੀ?
ਅਸੀਂ ਤੇ ਕਿਹਾ ਹੀ ਨਹੀਂ ਤੇਰਾ ਘਰ ਨਹੀਂ ਆ।
ਤੇ ਫੇਰ ਤੁਸੀਂ ਕਿਤਨਾ ਕਹਿਤਾ ਕਿ ਤੂੰ ਕਿੱਧਰ ਆ ਗਈ?
ਇਹ ਕਿਹਾ ਲੜ ਕੇ ਗਈ ਸੀਗੀ, ਖੁਸ਼ੀ ਖੁਸ਼ੀ ਤਾਂ 50 ਵਾਰ ਜਾ, 50 ਵਾਰ ਆ।
ਲੜਾਈ ਤੇ ਹੁੰਦੀ ਰਹਿੰਦੀ ਆ ਮੀਆਂ ਬੀਬੀ 'ਚ, ਇਹ 'ਚ ਕਿਹੜੀ ਗੱਲ ਆ?
ਚਲੋ ਚੰਗੀ ਗੱਲ ਆ ਗਈ ਉਹ ਤੇ।
ਤੇ ਮੇਰੀ ਗੱਲ ਸੁਣੋ, ਪਲੀਜ਼ ਮੈਨੂੰ ਮਾਫ ਕਰ ਦਿਓ ਯਾਰ।
ਕੋਈ ਗੱਲ ਨਹੀਂ, ਬਸ ਇਹੋ ਹੀ ਆ ਕਿ ਇਸ ਤਰ੍ਹਾਂ ਨਾ 100 ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਉਤਾਰ ਚੜਾਅ ਆਉਂਦੇ ਰਹਿੰਦੇ ਆ, ਲੜਾਈ ਝਗੜੇ ਹੁੰਦੇ ਰਹਿੰਦੇ ਆ, ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਘਰ ਛੱਡ ਕੇ ਚਲੇ ਜਾਣਾ ਆ। ਰੋਜ਼ ਤੁਸੀਂ ਦੋਵੇਂ ਲੜਦੀਆਂ ਰਹਿੰਦੀਆਂ ਜੇ, ਮੈਂ ਸਵੇਰੇ ਸ਼ਾਮ ਵੇਖਦਾ ਵਾਂ, ਤੇ ਜੇ ਮੈਂ ਹੀ ਤੁਹਾਡੇ ਤੋਂ ਅੱਕ ਕੇ ਛੱਡ ਕੇ ਚੱਲ ਜਾਵਾਂ ਫਿਰ?
ਨਹੀਂ ਨਹੀਂ ਨਹੀਂ, ਤੁਸੀਂ ਨਾ ਛੱਡ ਕੇ ਜਾਇਓ ਮੈਨੂੰ, ਤੁਸੀਂ ਪਲੀਜ਼ ਮਾਫ ਕਰ ਦਿਓ ਤੇ ਅੱਜ ਤੋਂ ਬਾਅਦ ਮੈਂ ਨਹੀਂ ਲੜਨਾ।
ਚਲੋ ਚੰਗੀ ਗੱਲ ਆ। ਚੱਲ ਉਹ 12 ਵਜੇ ਚੱਲੇ, ਜਾ ਮੈਨੂੰ ਚਾਹ ਚੂ ਬਣਾ ਕੇ ਦੇ, ਫਿਰ ਮੈਂ ਜਾਵਾਂ।
ਹਾਂ ਚਲੋ ਠੀਕ ਆ, ਮੈਂ ਰੋਟੀ ਲੈ ਕੇ ਆਨੀ, ਨਾਲੇ ਚਾਹ ਲੈ ਕੇ ਆਨੀ।
ਚਲ ਠੀਕ। ਚੰਗਾ ਨਹੀਂ ਕੀਤਾ ਅੱਜ ਕਿਰਨ ਨੇ, ਸਾਰੀ ਕੀਤੀਆਂ ਕਰਾਈਆਂ ਖੂਹ ਚ ਪਾ ਛੱਡੀਆਂ। ਬਿਲਕੁਲ ਵਧੀਆ ਨਹੀਂ ਕੀਤਾ, ਬੜਾ ਦੁੱਖ ਹੋਇਆ। ਚਲੋ ਕੀ ਕਰ ਸਕਦੇ।
ਕੱਲੇ ਕੀ ਬੋਲੀ ਜਾਂਦੇ ਜੀ? ਕੀ ਬੋਲੀ ਜਾਂਦੇ ਕੱਲੇ? ਮੈਨੂੰ ਹਾਸਾ
ਰਾਤੀ ਜ਼ਿਆਦਾ ਪੀ ਲਈ ਤਦ ਕਰਕੇ ਇਕੱਲਾ ਬੋਲੀ ਜਾਂਦਾ।
ਮੈਨੂੰ ਹਾਸਾ ਇਹਨਾਂ ਨੂੰ ਸਾਰਿਆਂ ਸਾਹਮਣੇ ਸੱਚੀ ਮੁੱਚੀ ਪੀਂਦੇ ਜੇ। ਸ਼ੁੱਧ ਸ਼ਾਕਾਹਾਰੀ ਬੰਦੇ।
ਮਾਸਾਹਾਰੀ।
ਮਾਸਾਹਾਰੀ ਨਹੀਂ, ਸ਼ਾਕਾਹਾਰੀ।
ਕਰਾਂ ਕਰਾਂ ਸ਼ੁਰੂ ਕਰਾਂ?
ਹਾਂ ਕਰੋ, ਮੈਨੂੰ ਹਾਸਾ ਆ ਜਾਂਦਾ।
ਉੱਥੋਂ ਕੱਟ ਕਰ ਲੇਂਗੀ ਅੱਗੋਂ?
ਹਾਂ ਕਰ ਲਾਂਗੇ।
ਠੀਕ ਹੈ, ਅੱਗੋਂ ਤੋਂ।
ਕੱਲੇ ਕੀ ਬੋਲੀ ਜਾਂਦੇ।
ਹਾਂ।
ਸੋ ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਫੇਰ ਕੁਝ ਕੁ ਕਮੈਂਟ ਪੜਨ ਜਾ ਰਹੇ ਹਾਂ ਤੇ ਫਸਟ ਕਮੈਂਟ ਹੈ ਲਲਿਤਾ ਕੁਮਾਰੀ ਜੀ ਦਾ, "Very nice video the, you are cute." Thank you so much Lalita Kumari ji. ਤੇ ਮੇਰੇ ਕੋਲ ਜਿੰਨੇ ਕੁ ਕਮੈਂਟਸ ਪੜ੍ਹੇ ਜਾਣਗੇ ਮੈਂ ਪੜਾਂਗੀ ਤੇ ਜਿੰਨਾ ਕਦੇ ਰਹਿ ਜਾਣਗੇ ਉਹ ਦੁਬਾਰਾ ਹੁਣ ਵੀਡੀਓ ਦੇ ਵਿੱਚ ਸਾਨੂੰ ਕਮੈਂਟ ਕਰਿਓ। ਤੇ ਇੱਕ ਜਣੇ ਦਾ ਕਮੈਂਟ ਵੀ ਆਇਆ ਸੀ, ਤੁਸੀਂ ਮੇਰਾ ਰਿਪਲਾਈ ਨਹੀਂ ਕਰਦੇ, ਮੇਰਾ ਨਾਮ ਨਹੀਂ ਲੈਂਦੇ, ਤੇ ਤੁਸੀਂ ਦੁਬਾਰਾ ਵੀਡੀਓ 'ਚ ਕਮੈਂਟ ਕਰਿਓ ਕਿਉਂਕਿ ਸਾਨੂੰ ਤੁਹਾਡਾ ਕਮੈਂਟ ਨਹੀਂ ਲੱਭਣ ਦਿਆ। ਉਦੋਂ ਆਪਾਂ ਪੜ੍ਹਿਆ ਸੀਗਾ ਬਟ ਹੁਣ ਨਹੀਂ ਲੱਭਣ ਦਿਆ। ਤੇ ਸੈਕਿੰਡ ਕਮੈਂਟ ਹੈ ਅਰਵਿੰਦਰ ਕੌਰ ਦਾ, ਕਹਾਣੀ ਤੇ ਵਧੀਆ ਹੈ ਜੇ ਸੱਸ ਸ਼ੇਰ ਹੈ ਤੇ ਨੂੰਹ ਸਵਾ ਸ਼ੇਰ ਹੈ। ਹਾਂਜੀ ਬਿਲਕੁਲ। ਤੇ ਹੁਣ ਆਪਾਂ ਕਮੈਂਟ ਪੜ੍ਹਦੇ ਹਾਂ ਮੋਨਿਕਾ ਜੀ ਦਾ, ਨਵੀਂ ਵੀਡੀਓ ਸਟਾਰਟ ਕਰੋ, ਬਹਿਸਬਾਜ਼ੀ ਵਾਲੀ ਵੀਡੀਓ ਬੰਦ ਕਰੋ। ਜੀ ਜ਼ਰੂਰ ਜੀ, ਸਾਡੀ ਇਹ ਵੀਡੀਓ ਤੇ ਬਸ 2 ਕੁ ਦਿਨ ਹੋਰ ਚੱਲੇਗੀ, ਫਿਰ ਆਪਾਂ ਨੈਕਸਟ ਵੀਡੀਓ ਸਟਾਰਟ ਕਰਨ ਜਾ ਰਹੇ ਹਾਂ। ਕਿਰਨ ਸ਼ਰਮਾ, ਗੋਲਡੀ ਕਾ ਫੇਸ ਦਿਖਾਓ। ਜ਼ਰੂਰ ਜੀ, ਜਦੋਂ ਉਹਨਾਂ ਦਾ ਮਨ ਕਰੇਗਾ ਵਿਖਾਵਾਂਗੇ। ਤੇ ਤੁਸੀਂ ਸਾਰੇ ਜਣੇ ਇੰਨੇ ਜ਼ਿਆਦਾ ਕਮੈਂਟ ਕਰੋ ਕਿ ਉਹ ਆਪਣਾ ਫੇਸ ਰਿਵੀਲ ਕਰਨ 'ਚ ਮਜਬੂਰ ਹੋ ਜੇ। ਤੇ ਜੋਤੀ ਜੀ, ਕਿਰਨ ਦੀ ਆਪਕਾ ਸੂਟ ਬਹੁਤ ਨਾਈਸ ਹੈ। Thank you ਜੋਤੀ ਜੀ। ਤੇ ਹੁਣ ਆਪਾਂ ਪੜ੍ਹਦੇ ਹਾਂ ਦੂਸਰੇ ਵੀਡੀਓ 'ਚ ਕਮੈਂਟ, ਮਤਲਬ ਇਹ ਇੱਕ ਵੀਡੀਓ 'ਚ ਕਮੈਂਟ ਪੜ੍ਹਿਆ ਜਿਹੜੀ ਕਿ ਆਪਾਂ ਕੱਲ ਪਾਈ ਸੀਗੀ। ਤੇ ਹੁਣ ਕਮੈਂਟ ਆਇਆ ਮੁਨੀ ਰਹਿਮਤ, "Very nice video, Kiran." Thank you ਜੀ। ਤੇ ਕਮੈਂਟ ਜਿਹੜੇ ਸਾਡੇ ਪੁਸ਼ਪਿੰਦਰ ਆਂਟੀ ਆ, ਉਹਨਾਂ ਦੇ ਵੀ ਬੜੇ ਕਮੈਂਟਸ ਆ ਰਹੇ, ਉਹਨਾਂ ਦੀ ਐਕਟਿੰਗ ਸਾਰੇ ਜਾਣੇ ਬਹੁਤ ਲਾਈਕ ਕਰ ਰਹੇ ਆ। Thank you ਜੀ। ਉਹਨਾਂ ਦੇ ਕਮੈਂਟ ਹੈ, "ਔਸਮ ਐਕਟਿੰਗ ਪੁਸ਼ਪਿੰਦਰ ਜੀ।" Thank you. Anu Anu, "Very nice acting Pushpinder ji." Thank you ਜੀ। ਪ੍ਰੇਮਾ ਰਾਣੀ, ਰਾਧਾ ਸਵਾਮੀ ਜੀ, "ਵੈਰੀ ਨਾਈਸ ਵੀਡੀਓ GBU ਕਿਰਨ ਬੇਟਾ।" Thank you Prema ਰਾਣੀ ਜੀ। ਤੇ ਲਲਿਤਾ ਕੁਮਾਰੀ ਜੀ, ਇਹ ਵੀ ਸਾਡੀ ਵੀਡੀਓ 'ਚ ਰੋਜ਼ ਹੀ ਕਮੈਂਟ ਕਰਦੇ ਨੇ। ਤੇ ਭਾਰਤੀ ਆਹੂਜਾ, "ਹੈਲੋ, आप बहुत अच्छी एक्टिंग करते हो, नेचुरल लगती है।" Thank you ji Bharti ji, thank you so much. Deepti, "Very nice video, Deepti from Delhi." Thank you Delhi ਤੋਂ ਜੀ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਅਨੂ ਕੁਨਾਲ, ਸਰਦਾਰ ਜੀ ਦਾ ਫੇਸ ਸਾਹਮਣੇ ਕਿਉਂ ਨਹੀਂ ਆਂਦਾ? ਤੁਸੀਂ ਸਾਰੇ ਜਾਣੇ ਕਮੈਂਟਸ ਜ਼ਿਆਦਾ ਤੋਂ ਜ਼ਿਆਦਾ ਕਰੋਗੇ, ਹੋਪ ਸੋ ਕਿ ਉਹਨਾਂ ਦਾ ਕਮੈਂਟ ਆ ਹੀ ਜਾਵੇ। ਸੋ ਅੱਜ ਆਪਾਂ ਇੰਨੇ ਕੀ ਕਮੈਂਟ ਪੜਾਂਗੇ। ਸੋ ਸਾਰੇ ਜਾਣੇ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਫੇਰ ਨਾ ਅੱਗੇ ਵਾਲੇ ਪਾਰਟਸ ਦੇ ਵਿੱਚ ਕਮੈਂਟਸ ਰੀਡ ਕਰਾਂਗੇ। ਤੇ thank you ਜੀ, ਸਾਰੇ ਜਾਣੇ ਇਤਨੇ ਪਿਆਰ ਦਿੰਦੇ ਹੋ।